ਕਿਸਾਨ ਵੀਰੋ, ਲੁਧਿਆਣਾ ਕਿਸਾਨ ਮੇਲੇ ਤੇ ਪਹੁੰਚੇ ਆ ਤੇ ਇੱਥੇ ਕਣਕ ਦੇ ਕਿਹੜੇ-ਕਿਹੜੇ ਬੀਜਾਂ ਦੀ ਡਿਮਾਂਡ ਰਹੀ ਹੈ ਐਤਕੀ। ਹੁਣ ਬਿਲਕੁਲ ਐਂਡ ਹੋ ਚੁੱਕਿਆ ਦੋਨੇ ਦਿਨਾਂ, ਦੂਜੇ ਦਿਨ ਦੀ ਸ਼ਾਮ ਤੇ ਆ, ਉਹ ਪੁੱਛਦੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਐਤਕੀ ਨਵੀਂ ਵੈਰਾਈਟੀ ਲਾਂਚ ਹੋਈ ਸੀ ਜੀ, 872 ਰਿਲੀਜ਼ ਹੋਈ ਆ।
872 ਰਿਲੀਜ਼ ਹੋਈ ਹੈ।
ਕਿੰਨਾ ਕੁ ਕਰੇਜ ਹੈ?
ਇਹਦੀ ਬਹੁਤ ਡਿਮਾਂਡ ਹੈ ਲੁਧਿਆਣੇ ਕਿਸਾਨ ਮੇਲੇ ਤੇ।
ਜੀ।
ਬਾਕੀ 3386 ਦੀ ਡਿਮਾਂਡ ਹੈ। 327 ਦੀ ਡਿਮਾਂਡ ਹੈ।
ਜੀ।
DBW 327।
872 ਦਾ ਕਿੰਨਾ ਕੁ ਝਾੜ ਹੈ ਜੀ?
872 ਦਾ 28 ਕੁਇੰਟਲ ਤੋਂ 32 ਕੁਇੰਟਲ ਤੱਕ ਝਾੜ ਹੈ।
28 ਤੋਂ 32। ਤੇ ਕਿੰਨਾ DAP urea?
DAP 1.5 ਤੋਂ 2 ਗੱਟੇ।
ਯੂਰੀਆ?
ਯੂਰੀਆ 3 ਗੱਟੇ।
ਟਾਈਮ ਕਿੰਨਾ ਕੁ ਲੈਂਦੀ ਆ?
ਟਾਈਮ ਲਊਗੀ 150 55 ਦਿਨ।
ਇਹ ਚੰਗੇ ਵਾਹਣ ਦੀ ਵੈਰਾਈਟੀ ਹੈ ਜੀ?
ਹਾਂ, ਚੰਗੇ ਮਾੜੇ ਸਾਰਿਆਂ 'ਚ ਹੋਊਗੀ।
ਠੀਕ ਹੈ ਜੀ। ਤੇ ਜਿਵੇਂ ਬਾਕੀ 327 ਤੇ 826 ਤਾਂ ਸਾਰੇ ਜਾਣਦੇ ਨੇ।
327, 372, ਇਹਨਾਂ ਦੀ ਵੀ ਚੰਗੀ ਮਾਰਕੀਟ 'ਚ ਡਿਮਾਂਡ ਹੈ।
ਇੱਕ ਤੁਸੀਂ ਉਹ
ਇਹਨਾਂ ਦਾ ਵੀ 28 ਕੁਇੰਟਲ ਤੋਂ 32 ਕੁਇੰਟਲ ਤੱਕ ਝਾੜ ਹੈ।
ਸ਼ੂਗਰ ਫ੍ਰੀ ਲਿਖ ਕੇ ਲਾਇਆ ਜੀ, ਉਹ ਕੀ ਹੈ ਸਿਸਟਮ?
ਉਹ ਸ਼ੂਗਰ ਫਰੀ ਹੈ RS1।
ਹਾਂਜੀ।
ਉਹ ਕਣਕ ਦੇ ਵਿੱਚ ਸ਼ੂਗਰ ਨਹੀਂ ਹੈਗੀ।
ਠੀਕ ਹੈ।
ਬਾਕੀ ਹਰੇਕ ਕਣਕ 'ਚ ਸ਼ੂਗਰ ਹੈ, RS1 ਹੈ, ਇਹਦੇ ਵਿੱਚ ਸ਼ੂਗਰ ਨਹੀਂ ਹੈਗੀ।
ਵੀ ਇਹ ਸ਼ੂਗਰ ਦੇ ਮਰੀਜ਼ਾਂ ਵਾਸਤੇ?
ਇਹ ਸ਼ੂਗਰ ਤੋਂ ਫਰੀ ਹੈ। ਜਿਨ੍ਹਾਂ ਨੂੰ ਸ਼ੂਗਰ ਹੈ, ਸ਼ੂਗਰ ਵਾਲੇ ਬੰਦੇ ਕਣਕ ਨੂੰ ਖਾਣ, ਇਹਦੇ ਵਿੱਚ ਸ਼ੂਗਰ ਨਹੀਂ ਹੈਗੀ।
ਵੀ ਜਿਹਦੇ ਘਰੇ ਇੱਕ ਮਰੀਜ਼ ਹੈ?
ਜਿਹਦੇ ਘਰੇ ਇੱਕ ਪੇਸ਼ੈਂਟ ਹੈ, ਉਹ 5 ਕਿਲੋ ਬੀਜ ਲਓ। ਜਿਹਦੇ ਘਰੇ ਦੋ ਪੇਸ਼ੈਂਟ ਹੈ, ਉਹ 10 ਕਿਲੋ ਬੀਜ ਬੀਜੋ।
ਜੀ। ਤੇ ਇਸ ਤੋਂ ਬਿਨਾਂ ਜਿਵੇਂ ਇੱਕ ਚਪਾਤੀ ਨੰਬਰ 1 ਆਉਂਦੀ ਹੈ ਜੀ।
ਸਾਰਾ ਸਾਲ ਮੁੱਕਦੀ ਨਹੀਂ। ਇੱਕ ਚਪਾਤੀ ਨੰਬਰ 1 ਹੈ, ਖਾਣ ਵਾਸਤੇ ਬੰਦੇ ਨੇ ਇਹ ਵੀ ਬੀਜ ਲੈਣੀ ਚਾਹੀਦੀ ਹੈ। ਚਪਾਤੀ ਨੰਬਰ 1, ਇਹਦੀ 2 ਦਿਨ ਰੋਟੀ ਸੁੱਕਦੀ ਨਹੀਂ।
ਠੀਕ ਹੈ।
ਬਹੁਤ ਵਧੀਆ ਰੋਟੀ ਆ ਖਾਣ ਨੂੰ, ਚਪਾਤੀ ਨੰਬਰ 1।
ਇੱਕ ਤੁਹਾਡੇ ਹਾੜੂ ਬਰਸੀਮ ਦੀ ਬਹੁਤ ਚਰਚਾ ਜੀ
ਹਾਂਜੀ, ਹਾੜੂ ਬਰਸੀਮ ਹੈ, ਹਾੜੂ ਬਰਸੀਮ ਹੈ, ਇਹ BL 42 ਹੈ।
ਜੀ।
BL ਹਾੜੂ ਬਰਸੀਮ ਹੈ, BL 42 ਬਰਸੀਮ ਹੈ।
ਹਾਂਜੀ।
ਇਹ ਪੂਰਾ ਜੂਨ ਹਰਾ ਰਹੂਗਾ। ਪੂਰਾ ਜੂਨ।
ਠੀਕ ਹੈ ਜੀ।
ਪੂਰੀ ਵਧੀਆ ਕਟਾਈਆਂ ਦਊਗਾ। ਬਹੁਤ ਵਧੀਆ ਬਰਸੀਮ ਹੈ, ਬਹੁਤ ਵਧੀਆ ਬਰਸੀਮ ਹੈ।
ਤੇ
BL 42 ਹਾੜੂ ਬਰਸੀਮ।
ਬਾਕੀ ਪੁਰਾਣੀਆਂ ਵੈਰਾਈਟੀਆਂ ਵੀ ਸਾਰੀਆਂ 303,
ਬਾਕੀ ਹੋਰ ਵੈਰਾਈਟੀਆਂ 826, 222, 127, 303, WH 1270, ਜਿਹਦੀ ਹਰਿਆਣੇ 'ਚ ਬਥੇਰੀ ਡਿਮਾਂਡ ਹੈ। ਇਹ ਵੈਰਾਈਟੀਆਂ ਨੇ। ਬਾਕੀ ਆ ਦੋ ਪਾਣੀ ਵਾਲੀ ਵੈਰਾਈਟੀ ਆ ਗਈ ਨਵੀਂ। ਇਹ ਹਿਸਾਰ ਰਾਜਸਥਾਨ, ਜਿੱਥੇ ਪਾਣੀ ਦੀ ਘਾਟ ਹੈ। ਇਹ WH 1402 ਹੈ। ਇਹ ਪਾਣੀ ਦੀ ਜਿੱਥੇ ਘਾਟ ਹੈ, ਸਿਰਫ ਦੋ ਪਾਣੀ।
ਜਿੱਥੇ ਨਰਮਾ ਲੱਗਦਾ, ਉੱਥੇ ਇਹ ਲੱਗ
ਇੱਕ ਪਾਣੀ 80 ਦਿਨ ਤੋਂ, ਦੋ ਪਾਣੀਆਂ ਤੇ ਹੋ ਜਾਣੀ ਹੈ, ਜਿੱਥੇ ਪਾਣੀ ਦੀ ਘਾਟ ਹੈ।
ਠੀਕ ਹੈ।
ਇਹ ਨਵੀਂ ਵੈਰਾਈਟੀ ਆਈ ਹੈ ਘੱਟ ਪਾਣੀ ਵਾਲੀ।
ਠੀਕ ਹੈ ਜੀ। ਤੇ ਬਾਕੀ ਹੋਰ ਪੁਰਾਣੀਆਂ ਵੈਰਾਈਟੀਆਂ ਵੀ ਸਾਰੀਆਂ ਹੈਗੀਆਂ?
ਹੋਰ ਪੁਰਾਣੀਆਂ ਵੈਰਾਈਟੀਆਂ ਵੀ ਸਾਰੀਆਂ, HD 3385, DBW 370, DBW 371, DBW 372।
ਤੇ ਬਾਕੀ ਸਕਰੀਨ ਤੇ ਚੱਲਦਾ ਨੰਬਰ ਹੈ, ਘਰ ਬੈਠੇ ਵੀ ਕੋਈ ਵੀ ਬੀਜ ਮੰਗਾ ਸਕਦੇ ਹੋ ਤੁਸੀਂ ਆਲ ਇੰਡੀਆ 'ਚ। ਇਹੀ ਸਾਰੇ ਬੀਜ ਤੁਹਾਨੂੰ ਬਠਿੰਡੇ ਮੇਲੇ ਤੇ ਵੀ ਮਿਲ ਜਾਣਗੇ। ਬਾਕੀ ਸਕਰੀਨ ਤੇ ਚੱਲਦਾ ਨੰਬਰ ਹੈ, ਸੰਪਰਕ ਕਰ ਲਿਓ ਪੱਕੇ ਬਿੱਲ ਦੇ ਨਾਲ। Super gold Karnal seed farm, Ludhiana.